ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਟਰੈਕਟਰ ਅੱਠ ਸੌ ਪਚਵੰਜਾ ਦੇ ਉੱਪਰ, ਜਿਹੜਾ ਤੁਸੀਂ ਫਰੇਮ ਦੇ ਵਿੱਚ ਦੇਖ ਰਹੇ ਹੋ। ਜਿਹੜਾ ਸੱਜਣੋ ਇਹ ਟਰੈਕਟਰ ਆਪਣੇ ਕੋਲੇ ਆਇਆਗਾ, ਇਹ ਆਇਆਗਾ ਮਾਨਸਾ ਜ਼ਿਲ੍ਹੇ ਦਾ ਟਰੈਕਟਰ ਆ, ਪਿੰਡ ਮੂਸੇ ਦੇ ਨਾਲ ਦੇ ਪਿੰਡ ਦਾ ਟਰੈਕਟਰ ਆ, ਜਿਹੜਾ ਕਿ ਆਪਾਂ ਸੱਤਰ ਐਚ ਪੀ ਦੇ ਵਿੱਚ ਬਣਾਉਣਾ ਇਸ ਟਰੈਕਟਰ ਨੂੰ। ਬਾਕੀ ਆਪਾਂ ਇਸ ਟਰੈਕਟਰ ਦੇ ਵਿੱਚ ਸੱਜਣੋ ਇੰਜਨ ਦੀ ਜੌਬ, ਮਗਰਲੇ ਹਿੱਸੇ ਦੀ ਜੌਬ, ਪਿਛਲੇ ਐਕਸਲਾਂ ਦਾ ਕੰਮ, ਗੇਅਰ ਦਾ ਕੰਮ, ਮੂਹਰਲੇ ਐਕਸਲਾਂ ਦਾ ਕੰਮ, ਸਾਰਾ ਆਪਾਂ ਆਲ ਓਵਰ ਟਰੈਕਟਰ ਦੇ ਰਿਪੇਅਰ ਕਰਨੀ ਹੈ ਖੋਲ ਕੇ, ਤੇ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਇਸ ਟਰੈਕਟਰ ਨੂੰ ਖੋਲ ਕੇ। ਅੱਜ ਤੁਹਾਨੂੰ ਮੋਟਾ-ਮੋਟਾ ਦੱਸ ਦਈਏ ਕੀ ਕੀ ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਆਈ ਆ ਤੇ ਕਿਹੜਾ ਮਾਡਲ ਟਰੈਕਟਰ ਆ, ਕੀ ਗੱਲਬਾਤ ਆ। ਤੇ ਸੋ ਸੱਜਣੋ, ਜੁੜ ਰਹੇ ਵੀਡੀਓ ਦੇ ਨਾਲ ਐਂਡ ਤੱਕ ਤੇ ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਅੱਜ ਆਪਾਂ। ਤੇ ਸੋ ਦੱਸਦੇ ਹਾਂ ਆਪਾਂ ਤੁਹਾਨੂੰ ਕੀ ਕੀ ਇਹਦੇ ਵਿੱਚ ਪ੍ਰੋਬਲਮ ਆਈ ਹੈ ਤੇ ਕੀ ਆਉਂ ਖੋਲਣਾ ਪਿਆ ਟਰੈਕਟਰ ਨੂੰ। ਹਾਂਜੀ ਸੱਜਣੋ, ਆਪਾਂ ਇਸ ਟਰੈਕਟਰ ਬਾਰੇ ਤੁਹਾਨੂੰ ਮੇਨ ਮੇਨ ਦੱਸਦੇ ਹਾਂ, ਮੇਨ ਮੇਨ ਕੀ ਕੀ ਕੰਮ ਕਰਨਾ ਆਪਾਂ, ਕਿਉਂਕਿ ਇਹ ਟਰੈਕਟਰ ਆ ਜਿਹੜਾ ਇਹ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਤੇ ਫਸਟ ਓਨਰ ਦਾ ਟਰੈਕਟਰ ਆ, ਕੋਈ ਇਹਨਾਂ ਨੇ ਨਵਾਂ ਹੀ ਕਢਾਇਆ ਸੀ ਟਰੈਕਟਰ ਇਹ ਭਰਾ ਨੇ। ਆਪਾਂ ਇਸ ਟਰੈਕਟਰ ਦੇ ਵਿੱਚ ਅਗਲੇ ਹਿੱਸੇ ਦਾ ਕੰਮ, ਇੰਜਨ ਦਾ ਸਾਰਾ ਕੰਮ, ਕਲੱਚ ਦਾ ਕੰਮ, ਗੇਅਰ ਦਾ ਕੰਮ, ਪਿਛਲੇ ਹਿੱਸੇ ਦਾ ਕੰਮ, ਲਿਫਟ ਦਾ ਕੰਮ ਸਾਰਾ ਆਪਾਂ ਕਰਾਵਾਂਗੇ ਤੇ ਕਰਾਂਗੇ ਟਰੈਕਟਰ। ਕੱਲ ਨੂੰ ਆਪਾਂ ਤੁਹਾਨੂੰ ਇਹਦਾ ਖੋਲ ਕੇ ਤੇ ਸੱਜਣੋ ਇਹਦਾ ਦਿਖਾਵਾਂਗੇ ਕੀ ਕੀ ਇਸ ਟਰੈਕਟਰ ਦੇ ਵਿੱਚ ਪ੍ਰੋਬਲਮ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਇਹਨਾਂ ਨੇ ਦੂਜੀ ਜੋੜੀ ਇਹ ਟਰੈਕਟਰ ਦੇ ਪਵਾਤੀ ਹੈ ਟਾਇਰਾਂ ਦੀ, ਤੇ ਸਾਰੀ ਇਹਦੀ ਆਪਾਂ ਜੌਬ ਕਰਾਂਗੇ। ਬਾਕੀ ਇਹ ਦਿਖਾਉਣਾ ਤੁਹਾਨੂੰ ਕੰਡੀਸ਼ਨ ਮਗਰਲੇ ਹਿੱਸੇ ਦੀ, ਕਿਉਂਕਿ ਇਹ ਟਰੈਕਟਰ ਇੱਕ ਘਰੇ ਚੱਲਿਆ ਵਾ। ਇਸ ਟਰੈਕਟਰ ਨੂੰ ਜਿਉਂ ਦੋ ਹਜ਼ਾਰ ਤੇਰਾਂ ਮਾਡਲ ਆਇਆ ਟਰੈਕਟਰ ਕੰਪਨੀ ਦੇ ਵਿੱਚੋਂ, ਇਹਨੂੰ ਗਰਮ ਹੋਣ ਦੀ ਸ਼ਿਕਾਇਤ ਆ ਤੇ ਡੀਜ਼ਲ ਵੀ ਵੱਧ ਖਾਂਦਾ, ਧੂੰਆਂ ਵੀ ਮਾਰਦਾ। ਆਪਾਂ ਇਸ ਟਰੈਕਟਰ ਨੂੰ ਆਲ ਓਵਰ ਤਿਆਰ ਕਰਾਂਗੇ, ਰੰਗ ਤੋਂ ਬਗੈਰ ਸਾਰਾ ਟਰੈਕਟਰ ਆਪਾਂ ਚੈੱਕ ਕਰਨਾਗਾ ਕੀ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ। ਬਾਕੀ ਤੁਹਾਨੂੰ ਮੋਟਾ-ਮੋਟਾ ਦੱਸ ਦਈਏ ਇਹਨਾਂ ਟਰੈਕਟਰਾਂ ਦੇ ਵਿੱਚ ਜ਼ਿਆਦਾ ਕੀ ਪ੍ਰੋਬਲਮ ਆਉਂਦੀ ਆ। ਜਦੋਂ ਇਹਨਾਂ ਟਰੈਕਟਰਾਂ ਦੇ ਵਿੱਚ ਹੈੱਡ ਦੇ ਵਾਲ ਜਿਹੜੇ ਡਾਊਨ ਹੋ ਜਾਣ, ਪਿਸਟਨ ਸਲੀਵ ਦਾ ਕੰਪਰੈਸ਼ਰ ਘਟ ਜੇ, ਜਾਂ ਰੇਡੀਏਟਰ ਦੇ ਵਿੱਚ ਪ੍ਰੋਬਲਮ ਪੈ ਗਈ, ਜਾਂ ਰੇਡੀਏਟਰ ਦੇ ਵਿੱਚ ਪ੍ਰੋਬਲਮ ਪੈ ਜੇ, ਜਾਂ ਕੂਲੈਂਟ ਸਾੜਨ ਲੱਗ ਜੇ, ਉਦੋਂ ਇਹਨਾਂ ਟਰੈਕਟਰਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਮੈਂ ਤੁਹਾਨੂੰ ਦੱਸ ਦਈਏ ਗਰਮ ਹੋਣ ਦਾ ਮੇਨ ਸਵਰਾਜ ਦੇ ਵਿੱਚ ਰੀਜ਼ਨ ਕੀ ਹੁੰਦਾ। ਮੇਨ ਸਭ ਤੋਂ ਵੱਡਾ ਤਾਂ ਤੁਹਾਨੂੰ ਪਤਾ ਰੇਡੀਏਟਰ ਦੀ ਪ੍ਰੋਬਲਮ ਹੁੰਦੀ ਆ। ਨੰਬਰ ਦੋ ਤੇ ਕੋਈ ਪੱਖਾ ਇਹਦਾ ਹਵਾ ਨਹੀਂ ਦਿੰਦਾ, ਜਾਂ ਕੋਈ ਬੈਲਟ ਲੂਜ਼ ਹੋ ਗਈ, ਜਾਂ ਡੀਜ਼ਲ ਪੰਪ ਆਪਣਾ ਐਡਵਾਂਸ ਹੋ ਗਿਆ, ਉਦੋਂ ਵੀ ਇਹਨਾਂ ਟਰੈਕਟਰਾਂ ਨੂੰ ਗਰਮ ਹੋਣ ਦੀ ਬਹੁਤ ਜ਼ਿਆਦਾ ਸ਼ਿਕਾਇਤ ਰਹਿੰਦੀ ਹੈ। ਬਾਕੀ ਹੁਣ ਆਪਾਂ ਇਸ ਟਰੈਕਟਰ 'ਚ ਇਹੀ ਪ੍ਰੋਬਲਮ ਮੇਨ ਆ ਗਈ, ਕਿਉਂ ਗਰਮ ਹੋਇਆ ਤੇ ਕਿਉਂ ਹੁੰਦਾ ਗਰਮ।
ਇਸ ਟਰੈਕਟਰ ਦੇ ਵਿੱਚ ਜਦੋਂ ਰੇਡੀਏਟਰ ਦੀ ਪ੍ਰੋਬਲਮ ਆ ਜੀ ਉਦੋਂ ਵੀ ਇਹ ਗਰਮ ਹੁੰਦਾਗਾ, ਹੈਡ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਗਈ ਆ ਜੇ ਉਦੋਂ ਵੀ ਇਹ ਟਰੈਕਟਰ ਗਰਮ ਹੁੰਦਾਗਾ। ਮੇਨ ਇਹਦਾ ਸਵਰਾਜ ਦਾ ਇਹੀ ਨੁਕਸ ਹੁੰਦਾ। ਜਿਹੜਾ ਸਵਰਾਜ ਦੀ ਮੇਨ ਸੈਟਿੰਗ ਹੁੰਦੀ ਹੈ ਸੱਜਣੋ, ਚਾਹੇ ਇੰਜਨ ਦੀ ਹੋਵੇ ਚਾਹੇ ਕੋਈ ਗੇਅਰ ਦੀ ਹੋਵੇ, ਇਹਦੀ ਬਹੁਤ ਔਖੀ ਸੈਟਿੰਗ ਹੁੰਦੀ ਹੈ। ਜਿਹੜੇ ਭਰਾ ਕਹਿੰਦੇ ਸਿੰਪਲ ਆ ਟਰੈਕਟਰ ਫਿੱਟ ਕਰਨ ਸੌਖਾ, ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਔਖਾ ਹੁੰਦਾ ਜਿਹੜਾ ਇਹਦਾ ਇੰਜਨ ਸੈੱਟ ਕਰਨਾ ਹੁੰਦਾਗਾ। ਇੰਜਨ ਇਹਦੀ ਇੰਜਨ ਦੀ ਸੈਟਿੰਗ ਆ ਜਿਹੜੀ ਆਮ ਬੱਸ ਦੀ ਖੇਡ ਨਹੀਂ ਹੁੰਦੀ ਇਹਦੀ, ਜਿਹੜਾ ਇਹਦਾ ਇੰਜਨ ਸੈੱਟ ਕਰਨਾ ਹੁੰਦਾ, ਕਿਉਂਕਿ ਬੁਲਟ ਮੋਟਰਸਾਈਕਲ ਜਿੱਦਾਂ ਕੋਈ ਕੋਈ ਸਾਊਂਡ ਨਹੀਂ ਨਾ ਬਣਾ ਸਕਦਾ ਇਹਦੇ ਇੰਜਨ ਦੀ, ਉਸੇ ਤਰ੍ਹਾਂ ਸਵਰਾਜ ਟਰੈਕਟਰ ਦੀ ਐ ਸੈਟਿੰਗ ਨਹੀਂ ਆਉਂਦੀ ਸੱਜਣੋਂ ਬਿਨਾਂ ਇਹਦੇ ਟੈਕਨੀਕਲ ਫਾਰਮੂਲੇ ਤੋਂ ਬਿਨਾਂ। ਕਿਉਂਕਿ ਇਹਦੇ ਜਿਹੜਾ ਇੰਜਨ ਦੇ ਛਿੰਮਾਂ ਵਗੈਰਾ ਦਾ, ਕਿਉਂਕਿ ਜਿਹੜਾ ਗੈਸਕਟ ਹੁੰਦਾ ਸੱਜਣੋਂ ਸਾਰੇ ਟਰੈਕਟਰਾਂ ਦਾ, ਤੁਸੀਂ ਵੇਖੋ ਸਵਰਾਜ ਦੇ ਬਿਨਾਂ ਸਾਰੇ ਟਰੈਕਟਰਾਂ ਜਿਵੇਂ ਗੈਸਕਟ ਹੁੰਦੇ ਇਹਦੇ ਛਿੰਮਾਂ ਪੈਂਦੀਆਂ। ਛਿੰਮਾਂ ਦੀ ਸੈਟਿੰਗ ਆਪਾਂ ਨੂੰ ਆਪਣੇ ਹਿਸਾਬ ਨਾਲ ਕਰਨੀ ਪੈਂਦੀ ਹੈ, ਮੋਟੀ ਪਤਲੀ ਦੇ ਹਿਸਾਬ ਦੇ ਨਾਲ, ਕਿਉਂਕਿ ਦੂਜੇ ਟਰੈਕਟਰ ਦੇ ਵਿੱਚ ਗੈਸਕਟ ਆਉਂਦਾਗਾ, ਕਿਉਂਕਿ ਗੈਸਕਟ ਤਾਂ ਸਾਰੇ ਕੰਪਨੀ ਦਾ ਇੱਕ ਸਾਈਜ਼ ਦਾ ਹੀ ਆਉਂਦਾਗਾ, ਚਾਹੇ ਫਾਰਮ ਟਰੈਕ ਦੇ ਵਿੱਚ ਲਾ ਲਓ, ਚਾਹੇ ਨਾਟ ਗਿਆਰਾਂ ਦੇ ਵਿੱਚ ਲਾ ਲਓ, ਸੋਨਾਲੀਕਾ ਦੇ ਲਾ ਲਓ, ਕਿਉਂਕਿ ਕੰਪਨੀ ਉਹਨਾਂ ਨੂੰ ਇੱਕ ਸਾਈਜ਼ ਦੇ ਵਿੱਚ ਦਿੰਦੀ ਹੈ, ਮੋਟਾ ਪਤਲਾ ਨਹੀਂ ਦਿੰਦੀ ਜਿਹੜਾ ਕੰਪਨੀ ਦਾ ਹੁੰਦਾ। ਕਿਉਂਕਿ ਦੇਸੀ ਗੈਸਕਟ ਦਾ ਚਲੋ ਮੋਟੇ ਵੀ ਆ ਜਾਂਦੇ, ਪਤਲੇ ਵੀ ਆ ਜਾਂਦੇ ਆ। ਇਸੇ ਤਰ੍ਹਾਂ ਇਹਦੀਆਂ ਜਿਹੜੇ ਛਿੰਮਾਂ ਗਾ, ਛਿੰਮਾਂ ਘੱਟੋ ਘੱਟ ਜਦੋਂ ਤੁਸੀਂ ਏਜੰਸੀ ਦੀ ਕਿੱਟ ਖੋਲੋਗੇ ਉਹਦੇ ਕੋਲ ਪੰਜਾਹ ਤਰ੍ਹਾਂ ਦੀਆਂ ਛਿੰਮਾਂ ਵਿੱਚ ਨਿਕਲਦੀਆਂ, ਤੇ ਤੁਹਾਨੂੰ ਕੀ ਪਤਾ ਇਹਦੇ ਵਿੱਚ ਕਿਹੜੀ ਫਿੱਟ ਹੋਣੀ ਆ। ਇਸੇ ਕਾਰਨ ਕਰਕੇ ਇਹਦੀ ਮਿਹਨਤੀ ਕਰਕੇ ਪ੍ਰੋਪਰ ਢੰਗ ਦੇ ਨਾਲ ਫੇਰ ਆਪਾਂ ਨੂੰ ਇਹਦੀ ਛਿੰਮਾਂ ਵਗੈਰਾ ਦੀ ਸੈਟਿੰਗ ਕਰਨੀ ਪੈਂਦੀ ਹੈ। ਜੇ ਤੁਹਾਡਾ ਇਹਦਾ ਪਿਸਟਨ ਦਾ ਗੈਪ ਘਟ ਗਿਆ ਤਾਂ ਵੀ ਇਹ ਟਰੈਕਟਰ ਖਿਚਾਈ ਨਹੀਂ ਕਰਦਾ। ਜੇ ਟਰੈਕਟਰ ਦਾ ਇਹ 'ਚ ਪਿਸਟਨ ਅਤੇ ਹੈਡ ਦੇ ਵਿਚਾਲੇ ਜਿਹੜਾ ਕਲੀਅਰੈਂਸ ਆ ਉਹ ਵੱਧ ਗਿਆ ਤਾਂ ਵੀ ਨਹੀਂ ਇਹਦਾ ਟਰੈਕਟਰ ਖਿਚਾਈ ਕਰਦਾ ਪੂਰੀ। ਬਾਕੀ ਇਹਦਾ ਜਿਹੜਾ ਪੰਪ ਦਾ ਟਾਈਮਿੰਗ ਹੁੰਦਾ ਸੱਜਣੋ, ਉਹ ਪ੍ਰੋਪਰ ਸਹੀ ਰੱਖਣਾ ਪੈਂਦਾ। ਅੱਠ ਸੌ ਪਚਵੰਜਾ ਟਰੈਕਟਰ ਦਾ ਜਿਹੜਾ ਪੰਪ ਦਾ ਟਾਈਮਿੰਗ ਹੁੰਦਾਗਾ ਉਹ ਪ੍ਰੋਪਰ ਢੰਗ ਨਾਲ ਬਿਲਕੁਲ ਸਹੀ ਰੱਖਣਾ ਪੈਂਦਾਗਾ, ਤੇ ਜਿਹਦੇ ਕਾਰਨ ਕਰਕੇ ਇਹ ਟਰੈਕਟਰ ਫੇਰ ਸਹੀ ਚੱਲਦੇ ਨੇ। ਬਾਕੀ ਤੁਹਾਨੂੰ ਆਪਣਾ ਕੈਮਰਾ ਫੜ ਕੇ ਤੁਹਾਨੂੰ ਦਿਖਾਉਂਦੇ ਆ, ਬਾਕੀ ਤੁਹਾਨੂੰ ਕਰਦੇ ਆ ਗੱਲਾਂ ਬਾਤਾਂ ਹੋਰ ਇਹਦੀਆਂ। ਇਹਦੇ ਵਿੱਚ ਮੇਨ ਜਿਹੜਾ ਡੀਜ਼ਲ ਪੰਪ ਹੁੰਦਾ, ਇਹਦਾ ਜਿਹੜਾ ਟਾਈਮਿੰਗ ਵੀ ਬਹੁਤ ਮੈਟਰ ਕਰਦਾ, ਤੁਹਾਨੂੰ ਦੱਸਿਆ ਪਹਿਲਾਂ। ਤੇ ਬਾਕੀ ਦਾ ਇਹਦੇ ਵਿੱਚ ਜਦੋਂ ਹੋਸ ਪਾਈਪ ਵਗੈਰਾ ਖਰਾਬ ਹੋ ਗਏ, ਜਾਂ ਕੋਈ ਕਲੰਪ ਲੂਜ਼ ਰਹਿ ਗਿਆ, ਜਾਂ ਕੋਈ ਪਾਣੀ ਦੀ ਲੀਕੇਜ ਰਹਿ ਗਈ, ਜਾਂ ਕੋਈ ਵਾਟਰ ਪੰਪ ਨਹੀਂ ਆਪਣਾ ਪਾਣੀ ਪ੍ਰੋਪਰ ਢੰਗ ਨਾਲ ਚੱਕਦਾ, ਤਾਂ ਵੀ ਇਹਨਾਂ ਟਰੈਕਟਰਾਂ ਨੂੰ ਪ੍ਰੋਬਲਮ ਆਉਂਦੀ ਰਹਿੰਦੀ ਹੈ ਗਰਮ ਹੋਣ ਦੀ। ਕਿਉਂਕਿ ਭਰਾ ਦੇ ਕਹਿੰਦੇ ਸਾਨੂੰ ਬਹੁਤ ਤੰਗ ਕਰਦਾ ਟਰੈਕਟਰ, ਕਿਉਂਕਿ ਗਰਮ ਬਹੁਤ ਜ਼ਿਆਦਾ ਹੁੰਦਾ ਇਹ, ਜਿਹਦੇ ਕਾਰਨ ਕਰਕੇ ਆਪਾਂ ਨੂੰ ਇਹਨੂੰ ਇੰਜਨ ਕਰਨ ਦੀ ਇਹਦੀ ਨੌਬਤ ਆਈ ਆ। ਤੇ ਸਭ ਕੁਝ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ ਆਪਾਂ ਕੀ ਕੀ ਪ੍ਰੋਬਲਮ ਪੈਂਦੀ ਆ ਤੇ ਕੀ ਗੱਲਬਾਤ ਆ। ਤੇ ਬਾਕੀ ਬਾਈ ਇਹਦੇ ਵਿੱਚ ਥ੍ਰੀ ਸਪੀਡ ਦਾ ਗੇਅਰ ਵੀ ਆਂਦੇ ਸੀ ਆਪਾਂ ਫਿੱਟ ਕਰਾਂਗੇ ਤੇ ਕਰਵਾਵਾਂਗੇ, ਉਹ ਵੀ ਇਹਦੇ ਵਿੱਚ ਆਪਾਂ ਲਗਭਗ ਜੌਬ ਕਰਾਂਗੇ ਜੀ। ਥ੍ਰੀ ਸਪੀਡ ਦੇ ਗੇਅਰ ਵੀ ਆਪਾਂ ਲਾਵਾਂਗੇ ਭਰਾ ਨੂੰ ਪੁੱਛ ਕੇ ਆਪਾਂ। ਬਾਕੀ ਇੱਧਰ ਪੱਤੀ ਵਗੈਰਾ ਤੁਸੀਂ ਆ ਕਲੱਚ ਦੇ ਵਿੱਚ ਲੱਗੀ ਦੇਖ ਸਕਦੇ ਹੋ, ਪਰ ਇਹ ਲਾਉਣੀ ਨਹੀਂ ਚਾਹੀਦੀ, ਕਿਉਂਕਿ ਇਹਦੇ ਨਾਲ ਤੁਹਾਡਾ ਕਲੱਚ ਬੈਰਿੰਗ ਵਗੈਰਾ ਛੇਤੀ ਉੱਡਦਾ, ਫਿੰਗਰਾਂ ਵਗੈਰਾ ਛੇਤੀ ਘਸਦੀਆਂ। ਹੁਣ ਦੇਖ ਲਓ ਇਹਦੇ ਪੱਤੀ ਪਾਈ ਹੋਣ ਦੇ ਬਾਵਜੂਦ ਵੀ ਕਲੱਚ ਬਹੁਤ ਜ਼ਿਆਦਾ ਟਾਈਟ ਆ।
ਤੇ ਜਿਹਦੇ ਕਾਰਨ ਕਰਕੇ ਇਹ ਪੱਤੀ ਲਾਈ ਆ ਬਾਈ ਨੇ, ਤੇ ਫਿਰ ਵੀ ਇਹ ਕਲੱਚ ਨੱਪਣ ਦੇ ਵਿੱਚ ਹਾਰਡ ਆ ਬਹੁਤ ਜ਼ਿਆਦਾ। ਤੇ ਚਲੋ ਮਿੱਤਰੋ, ਬਾਕੀ ਤਾਂ ਆਪਣਾ ਤੁਹਾਨੂੰ ਇਹਦੇ ਬਾਰੇ ਦੱਸ ਹੀ ਦਿੱਤਾ ਮੋਟਾ ਮੋਟਾ ਵੀ ਕੀ ਇਹਦੇ ਵਿੱਚ ਦਿੱਕਤ ਆ, ਕਿਉਂ ਆਪਾਂ ਨੂੰ ਇਸ ਟਰੈਕਟਰ ਨੂੰ ਖੋਲ੍ਹਣਾ ਪੈਣਾ ਤੇ ਕੀ ਪ੍ਰੋਬਲਮ ਆ ਇਹਦੇ ਵਿੱਚ। ਦੇਖੋ, ਕਈ ਭਰਾ ਇਹ ਕਹਿੰਦੇ ਸੀਗੇ ਚਲੋ ਨਵਾਂ ਵੇਚ ਕੇ ਵੀ ਲੈ ਲੈਂਦੇ, ਪਰ ਨਵਾਂ ਟਰੈਕਟਰ ਆ, ਪਹਿਲਾਂ ਘਰ ਰੱਖਿਆ ਟਰੈਕਟਰ, ਕਿਉਂਕਿ ਇਹਦੇ ਨਾਲ ਦਾ ਟਰੈਕਟਰ ਹੁਣ ਤੁਹਾਨੂੰ ਪਤਾ ਆਉਂਦਾ ਹੀ ਨਹੀਂਗਾ, ਨਾ ਹੀ ਇਹ ਚੌਰਸ ਸ਼ੋਅ ਦੇ ਵਿੱਚ ਬਣੇ, ਜਿਹਦੇ ਕਾਰਨ ਕਰਕੇ ਬਾਈ ਇੱਥੇ ਪੈਸੇ ਫੁੱਲ ਲਾ ਰਹੇ ਨੇ। ਬਾਕੀ ਤੁਹਾਨੂੰ ਇਹਦੇ ਟਰੈਕਟਰ ਦੀ ਪਰਫਾਰਮੈਂਸ ਦਿਖਾਵਾਂਗੇ ਆਪਾਂ ਸੱਜਣੋਂ, ਚਲਾ ਕੇ ਜੋੜ ਕੇ ਨਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਇਹਦਾ, ਕਿਵੇਂ ਇਹਦੀ ਆਵਾਜ਼ ਬਣਦੀ ਆ ਤੇ ਕਿਹੋ ਜਿਹੀ ਖਿਚਾਈ ਬਣਦੀ ਆ, ਕੀ ਕੀ ਇਹਦੇ ਵਿੱਚ ਦਿੱਕਤਾਂ ਨਿਕਲਦੀਆਂ, ਸਭ ਕੁਝ ਤੁਹਾਨੂੰ ਦਿਖਾਵਾਂਗੇ ਸੱਜਣੋ। ਤੇ ਚਲੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਣਾ ਕੱਲ੍ਹ ਨੂੰ ਆਊਗਾ, ਖੋਲ੍ਹਣ ਦਾ ਲੈ ਕੇ ਸਾਰਾ ਫਿਟਿੰਗ ਤੱਕ ਦਾ ਸਾਰਾ ਕੁਝ ਇਸ ਟਰੈਕਟਰ ਦੇ ਪਾਰਟ ਬਣਨਗੇ। ਬਾਕੀ ਇੱਕ ਜਿਹੜਾ ਸੱਤ ਸੌ ਪੈਂਤੀ ਆਪਣੇ ਕੋਲ ਸੱਤਰ ਐਚ ਪੀ ਹੋਣ ਨੂੰ ਲਈ ਆਇਆ ਵਾ, ਉਹਦੇ ਵੀ ਪਾਰਟ ਬਣਨਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।